ਖੜੇ ਆ, ਜਿੱਥੇ ਦੇ ਰਕਬੇ ਦੇ ਵਿੱਚ ਅਸੀਂ ਕਣਕ ਦੀ ਬਿਜਾਈ ਕਰਾਈ ਹੈ ਬਿਨਾਂ ਡੀਏਪੀ ਤੋਂ। ਔਰ ਕਈ ਵਾਰੀ ਲੋਕੀ ਕਹਿੰਦੇ ਨੇ ਕਿ ਡੀਏਪੀ ਤੋਂ ਬਗੈਰ ਜਰਮੀਨੇਸ਼ਨ ਨਹੀਂ ਹੁੰਦੀ ਹੈ। ਤੁਹਾਡੇ ਸਾਹਮਣੇ ਹੈ ਜਰਮੀਨੇਸ਼ਨ, ਆਪਾਂ ਦੇਖ ਸਕਦੇ ਹਾਂ ਕਿੰਨੀ ਵਧੀਆ ਹੋਈ ਹੈ ਕਣਕ ਦੀ। ਤੇ ਹੁਣ ਇਹਦੇ ਵਿੱਚ ਅਸੀਂ ਹਿਊਮਿਕ ਐਸਿਡ ਦੀ ਸਪਰੇਅ ਕਰਵਾਉਣ ਲੱਗੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਗਿਆਨ ਸਿੰਘ ਜੀ।
ਵੀਰ ਜੀ, ਤੁਸੀਂ ਇਹ ਜਿਹੜੀ ਕਣਕ ਦਾ ਅੱਧਾ ਕਿੱਲਾ ਤੁਸੀਂ ਆਪਣੇ ਖਾਣ ਲਈ ਬੀਜਿਆ ਹੈ, ਦੱਸ ਸਕਦੇ ਹੋ ਵੀ ਕਿਹੜੇ ਤਰੀਕੇ ਨਾਲ ਤੁਸੀਂ ਇਹਦੀ ਬਿਜਾਈ ਕੀਤੀ ਹੈ?
ਹਾਂਜੀ ਹਾਂਜੀ। ਇਹ ਜੀ ਪਹਿਲਾਂ ਮਤਲਬ ਕਰਚੇ ਦੇ ਵਿੱਚੇ ਬਾਤ ਸੀ।
ਠੀਕ ਹੈ ਜੀ।
ਸੁਪਰ ਸੀਡਰ ਨਾਲ ਤੋਂ ਬਾਅਦ ਰੌਣੀ ਕਰਕੇ ਜੀ।
ਹਾਂਜੀ।
ਫੇਰ ਆਪਾਂ ਇਹਦਾ ਬਿਜਾਈ ਕਰੀ ਆ ਪ੍ਰੋਪਰ।
ਠੀਕ ਹੈ, ਤੇ ਕੀ ਪ੍ਰੋਡਕਟ ਯੂਜ਼ ਕੀਤਾ ਸੀਗਾ ਵੈਸਟੀਜ ਕੰਪਨੀ ਦਾ?
ਇਹ 'ਚ ਪਹਿਲਾਂ ਉਹ ਪਾਇਆ ਸੀਗਾ ਇੱਕ ਤੁਹਾਡਾ
ਦਾਣੇਦਾਰ ਥੈਲੀ ਸੀ ਜਿਹੜੀ 5 ਕਿਲੋ ਦੀ ਗ੍ਰੈਨੂਅਲ। ਹਾਂਜੀ।
ਤੇ ਉਹ ਤੋਂ ਬਾਅਦ 5-7 ਕਿਲੋ ਯੂਰੀਆ ਪਾਇਆ ਅੱਧੇ ਕਿੱਲੇ 'ਚ।
ਅੱਧੇ ਕਿੱਲੇ 'ਚ ਸਿਰਫ 5-7 ਕਿਲੋ ਯੂਰੀਆ ਪਾਇਆ। ਤੇ ਤੁਹਾਨੂੰ ਲੱਗਦਾ ਵੀ ਵਧੀਆ ਜਰਮੀਨੇਸ਼ਨ ਹੋਈ ਹੈ?
ਵਧੀਆ, ਬਹੁਤ ਵਧੀਆ ਜੀ।
ਤੇ ਜਿਵੇਂ ਇੱਕ ਵਹਿਮ ਜਿਹਾ ਹੁੰਦਾ ਕਿ ਪਤਾ ਨਹੀਂ ਉੱਗੂਗੀ ਕਿ ਨਹੀਂ ਉੱਗੂਗੀ।
ਨਹੀਂ, ਪਿੱਛੇ ਵੀ ਅਸੀਂ ਖੈਰ ਥੋੜਾ ਪਾਇਆ ਸੀ।
ਹਾਂਜੀ।
ਐਤਕੀ ਜਮੀ ਮਤਲਬ ਘਟਾਤਾ ਜੀ।
ਜਮੀ ਬੰਦ ਕਰਤਾ ਹਨਾ। ਤੇ ਹੁਣ ਤੁਸੀਂ ਇੱਥੇ ਹਿਊਮਿਕ ਐਸਿਡ ਦੀ ਸਪਰੇਅ ਕਰਨੀ ਹੈ?
ਹਾਂਜੀ, ਉਹ ਸਪਰੇਅ ਕਰਾਂਗੇ।
ਤੇ ਬਾਕੀ ਪੂਰਾ ਰਿਜ਼ਲਟ ਲੈ ਕੇ ਹੋਰ ਕਿਸਾਨ ਵੀਰਾਂ ਨਾਲ ਵੀ ਸਾਂਝਾ ਕਰੋਗੇ ਵੀ ਡੀਏਪੀ ਤੋਂ ਬਗੈਰ ਵੀ ਫਸਲ ਹੋ ਜਾਂਦੀ ਹੈ?
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ, ਧੰਨਵਾਦ ਵੀਰ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ ਅੱਧਾ ਕਿੱਲੇ ਦਾ ਰਕਬਾ ਹੈਗਾ। ਇਹਨਾਂ ਨੇ ਪ੍ਰੈਕਟੀਕਲ ਦੇਖੋ, ਘੱਟੋ ਘੱਟ ਆਪਾਂ ਡੀਏਪੀ ਕੈਮੀਕਲ ਘਟਾਵਾਂਗੇ ਤਾਂ ਹੀ ਆਪਾਂ ਆਪਣੇ ਸਮਾਜ ਨੂੰ ਬਚਾ ਸਕਦੇ ਹਾਂ, ਜੀਵਨ ਨੂੰ ਬਚਾ ਸਕਦੇ ਹਾਂ। ਤੇ ਇੱਕ ਉਪਰਾਲਾ ਛੋਟਾ ਜਿਹਾ, ਬਾਕੀ ਅਗਲੀ ਵੀਡੀਓ ਦੁਬਾਰਾ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ ਸਪਰੇਅ ਕਰਨ ਤੋਂ ਬਾਅਦ। Thank you, ਧੰਨਵਾਦ ਜੀ।